ਇਸ ਵਕਤ Nawanshahr Doaba YouTube channel ਖੜ੍ਹਾ ਹੈਗਾ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਸਾਹਲੋਂ ਦੇ ਵਿੱਚ, ਜਿਹੜਾ ਕਿ ਮਤਲਬ ਹੈ ਸਾਹਲੋਂ ਪਿੰਡ ਦੇ ਵਿੱਚ ਸਕੂਲ ਹੈਗਾ ਆ। ਔਰ ਇੱਥੇ ਦੀ ਅਸੀਂ ਕਾਫੀ ਖਾਸੀਅਤਾਂ ਸੁਣੀਆਂ ਹੈਗੀਆਂ ਕਿ ਬਾਕੀ ਸਕੂਲਾਂ ਦੇ ਨਾਲੋਂ ਅੱਛੀ ਪੜ੍ਹਾਈ ਹੁੰਦੀ ਆ, ਸਭ ਕੁਛ ਇੱਥੇ ਜਿਹੜਾ ਆ ਕਿ ਵਾਤਾਵਰਨ ਜਿਹੜਾ ਉਹ ਕਿ ਵਧੀਆ ਦਿੱਤਾ ਜਾਂਦਾ ਹੈਗਾ ਆ। ਇਸ ਕਰਕੇ ਅਸੀਂ ਇਹਨਾਂ ਨੂੰ ਬਿਨਾਂ ਹੀ ਦੱਸੇ ਹੀ ਇਸ ਸਕੂਲ ਦੇ ਵਿੱਚ ਆਏ ਆ ਔਰ ਆ ਕੇ ਦੇਖਿਆ, ਵਾਕਿਆ ਹੀ ਵਾਤਾਵਰਨ ਬੜਾ ਅੱਛਾ ਹੈਗਾ ਆ, ਟੀਚਰ ਕਾਫੀ ਅੱਛੇ ਹੈਗੇ ਆ। ਪਰ ਅਸੀਂ ਇੱਥੇ ਹੁਣ ਦੇਖਾਂਗੇ ਕਿ ਕਿਹੜੀ-ਕਿਹੜੀਆਂ ਸਹੂਲਤਾਂ ਹੈਗੀਆਂ ਨੇ, ਕੀ ਕੀ ਇੱਥੇ ਹੈ। ਔਰ ਇਹ ਪਲੱਸ 2 ਤੱਕ ਜਿਹੜਾ ਆ, 12ਵੀਂ ਤੱਕ ਸਕੂਲ ਹੈਗਾ ਆ। ਤੋ ਇੱਥੇ ਜਿਹੜਾ ਹੈਗਾ ਕਿ ਜਿੰਨੇ ਵੀ ਬੱਚੇ ਪੜ੍ਹੇ ਹੈਗੇ ਆ, ਉਹ ਕਾਫੀ ਕਾਫੀ ਵੱਡੇ ਅਹੁਦਿਆਂ 'ਤੇ ਲੱਗੇ ਆ, ਜੋ ਸਾਨੂੰ ਜਾਣਕਾਰੀ ਮਿਲੀ ਹੈ। ਇਸ ਕਰਕੇ ਅਸੀਂ ਇਸੇ ਸਰਕਾਰੀ ਸਕੂਲ ਦੇ ਵਿੱਚ ਆਏ ਹੈਗੇ ਆ। ਹੁਣ ਸਰਕਾਰੀ ਸਕੂਲ ਕਿਸੇ ਤੋਂ ਘੱਟ ਨਹੀਂ ਹੈਗੇ। ਇਸ ਕਰਕੇ ਮੇਰੀ ਖੁਦ ਲੜਕੀ ਜਿਹੜੀ ਹੈਗੀ ਆ, ਉਹ ਸਰਕਾਰੀ ਸਕੂਲਾਂ ਵਿੱਚ ਪੜ੍ਹੀ ਹੈਗੀ ਆ, ਕਾਫੀ ਕੋਰਸ ਕੀਤੇ ਆ। ਆਓ ਜਾਣਦੇ ਆ ਬਾਕੀ ਵੇਰਵਾ। ਇਹ ਕੀਤਾ, ਹੁਣ ਦੇਖਦਾ ਹੈਗਾ ਕਿ ਇੱਥੇ ਮੈਡਮ ਜੀ ਖੜ੍ਹੇ ਹੈਗੇ ਆ, ਕਿਉਂਕਿ ਅਸੀਂ ਪਹਿਲਾਂ ਇਹ ਨਹੀਂ ਹੈਗੇ ਕਿ ਕੋਈ ਗੱਲਬਾਤ ਕਰਦੇ ਆ ਜੀ, ਅਸੀਂ ਇੱਦਾਂ ਕਰਾਂਗੇ। ਅਸੀਂ ਬਿਲਕੁਲ, ਤੁਹਾਨੂੰ ਮੇਰੇ ਚੈਨਲ ਬਾਰੇ ਪਤਾ ਹੈ, ਸਿੱਧੀ ਗੱਲ ਕਰਦਾ। ਹਾਂਜੀ ਮੈਡਮ ਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਸੌਰੀ, ਮੈਂ ਤੁਹਾਨੂੰ ਡਿਸਟਰਬ ਕੀਤਾ।
ਕੋਈ ਗੱਲ।
ਮੈਨੂੰ ਪਤਾ ਲੱਗਾ ਸੀ ਤੁਹਾਡੇ ਸਕੂਲ ਦੀਆਂ ਕੁਝ ਖਾਸੀਅਤਾਂ।
ਹਾਂਜੀ।
ਜੇ ਤੁਹਾਡੇ ਕੋਲ ਵਕਤ ਹੋਵੇ। ਪਹਿਲਾਂ ਤਾਂ ਤੁਹਾਡਾ ਨਾਮ ਕੀ ਹੈ ਮੈਡਮ?
ਮੇਰਾ ਨਾਮ ਅਮਰਜੀਤ ਕੌਰ ਹੈ।
ਇਹ ਗੱਲ ਸੁਣੋ, ਤੁਸੀਂ ਮੇਰੇ ਖਿਆਲ ਸਾਹਿਤਕਾਰ ਵੀ ਹੋ ਨਾ?
ਹਾਂਜੀ, ਹਾਂਜੀ।
ਰਾਈਟਰ ਵੀ ਹੋ?
ਹਾਂਜੀ ਸਰ।
ਤੇ ਮੈਂ ਚਾਹਾਂਗਾ ਕਿ ਤੁਸੀਂ ਆਪਣੇ ਜਿਹੜਾ ਸਕੂਲ ਦਾ ਹੈਗਾ, ਕਿਉਂਕਿ ਇੱਕ ਜਿਹੜਾ ਸਾਹਿਤਕਾਰ ਹੁੰਦਾ ਆ, ਉਹ ਸਮਾਜ ਨੂੰ ਸੇਧ ਦਿੰਦਾ ਆ।
ਹਾਂਜੀ। ਹਾਂਜੀ।
ਔਰ ਗਲਤ ਗਾਈਡ ਕਦੀ ਨਹੀਂ ਕਰ ਸਕਦੇ ਸਕੂਲ ਬਾਰੇ ਵੀ, ਕਿਉਂਕਿ ਤੁਹਾਨੂੰ ਕਿਹੜਾ ਕੋਈ ਲਾਲਚ ਹੈਗਾ ਕਿ ਇੱਥੋਂ ਪੈਸੇ ਕਮਾਣੇ ਆ।
ਹਾਂਜੀ। ਹਾਂਜੀ।
ਸੋ ਮੈਨੂੰ ਅਗਰ ਥੋੜ੍ਹਾ ਜਿਹਾ ਮੈਨੂੰ ਵਕਤ ਦੇ ਸਕੋ, ਇੱਥੇ ਦੇ ਕੀ ਕੀ ਆ ਦਿਖਾ ਸਕੋ ਤੇ ਬੜਾ ਵਧੀਆ ਆ।
ਠੀਕ ਹੈ ਸਰ।
ਆਓ ਚੱਲੀਏ ਫਿਰ।
ਹਾਂਜੀ।
ਚਲੋ। ਸਟਾਫ ਰੂਮ ਲਈ ਅਲੱਗ ਬਣਾਇਆ ਹੋਇਆ ਤੁਸੀਂ?
ਹਾਂਜੀ ਸਰ, ਸਟੂਡੈਂਟ ਲਈ ਅਲੱਗ ਆ।
ਅੱਛਾ।
ਜਿਹੜੇ CWSN student ਆ, ਉਹਨਾਂ ਲਈ ਅਲੱਗ ਆ।
ਉਹਨਾਂ ਲਈ ਅਲੱਗ ਆ।
ਹਾਂਜੀ, ਹਾਂ।
ਅੱਛਾ, ਅੱਛਾ, ਤੇ ਠੰਡੇ ਪਾਣੀ ਦਾ ਵੀ ਫਿਰ ਇੰਤਜ਼ਾਮ ਕੀਤਾ ਆ?
ਠੰਡੇ ਪਾਣੀ ਦਾ ਵੀ।
ਵਾਹ ਜੀ ਵਾਹ, ਮਤਲਬ ਇਹ ਤੇ ਕਾਫੀ, ਇਹ ਗੱਲ ਸੁਣ, ਮੈਂ ਕਈ ਸਕੂਲਾਂ 'ਚ ਗਿਆ ਆ।
ਹਾਂਜੀ।
ਚਲੋ ਅਸੀਂ ਕਿਸੇ ਸਕੂਲ ਦਾ ਨਾਮ ਨਹੀਂ ਲੈਣਾ ਚਾਹੁੰਦੇ, ਨਿੱਕੇ ਨਿੱਕੇ ਜਿਹੇ ਹੁੰਦੇ, ਤੇ ਤੁਹਾਡੇ ਤੇ ਖੁੱਲ੍ਹੇ ਹਵਾਦਾਰ ਕਮਰੇ, ਲੇਡੀਜ਼ ਲਈ ਅਲੱਗ ਹੈਗਾ ਆ, ਜੈਂਟਸ ਲਈ ਅਲੱਗ ਹੈਗਾ, ਲੜਕੀਆਂ ਲਈ ਅਲੱਗ।
ਹਾਂਜੀ।
ਅੱਛਾ, ਜਨਰੇਟਰ ਰੂਮ ਵੀ ਰੱਖ ਲਿਆ ਆ?
ਹਾਂਜੀ, ਜਨਰੇਟਰ ਰੂਮ ਵੀ।
ਜਾਣੀ ਕਿ ਗਰਮੀ ਤੋਂ ਵੀ ਰਾਹਤ।
ਹਾਂਜੀ, ਜਦੋਂ ਕਦੀ ਲਾਈਟ ਨਹੀਂ ਹੁੰਦੀ, ਫਿਰ ਬੱਚਿਆਂ ਨੂੰ ਲਾਈਵ ਲੈਕਚਰ ਆਉਂਦੇ ਆ ਨਾ, ਉਹਨਾਂ ਦੇ।
ਚਲੋ ਫਿਰ ਉੱਧਰ ਸਾਨੂੰ ਦਿਖਾਓ। ਤਾਂ ਆ ਗਏ ਆ।
ਹਾਂਜੀ।
ਹੁਣ ਦੇਖੋ, ਮੈਂ ਜਿਹਨੂੰ ਕਹਿੰਦੇ ਛਾਪਾ ਮਾਰਿਆ, ਉਹ ਕੰਮ ਕੀਤਾ। ਮੈਂ ਤੁਹਾਡੀ ਕਲਾਸ ਵੀ ਦੇਖਣੀ ਕਿੱਦਾਂ ਚੱਲਦੀ ਆ।
ਹਾਂਜੀ, ਆ ਜਾਓ ਸਰ। ਹਾਂਜੀ, ਰੀਨਾ ਮੈਮ, ਸਰ ਆਏ ਆ।
ਅੱਛਾ।
ਸਰ ਆਏ ਆ, ਹਾਂਜੀ।
ਵਾਹ ਜੀ ਵਾਹ, ਸੌਰੀ ਮੈਂ ਡਿਸਟਰਬ ਕੀਤਾ ਤੁਹਾਨੂੰ ਵੀ। ਔਰ ਮੈਡਮ ਜੀ, ਥੋੜ੍ਹਾ ਜਿਹਾ ਮੈਂ ਚਾਹੁੰਦਾ ਸੀਗਾ ਕਿ ਕਈਆਂ ਨੂੰ ਨਾ ਇਹ ਨਹੀਂ ਪਤਾ ਕਿ ਇੱਥੇ ਪਲੱਸ 2 ਤੱਕ ਸਕੂਲ ਆ। ਬੱਚੇ ਜਿਹੜੇ ਪੜ੍ਹ ਕੇ ਗਏ, ਉਹਨਾਂ ਨੇ ਕਿਹਾ ਕਿ ਤੁਸੀਂ ਇੱਕ ਵਾਰ ਜਾਓ ਜ਼ਰੂਰ ਉੱਥੇ, ਹੈ ਨਾ?
ਹਾਂਜੀ।
ਅੱਛਾ, ਅੱਛਾ, ਅੱਛਾ। ਤੇ ਤੁਹਾਡਾ ਕੀ ਨਾਮ ਹੈ?
ਮੇਰਾ ਰੀਨਾ ਪਾਠਕ।
ਅੱਛਾ ਜੀ, ਕੀ ਪੜ੍ਹਾਉਂਦੇ ਹੋ ਤੁਸੀਂ?
ਮੈਂ ਹਿੰਦੀ।
ਹਿੰਦੀ ਪੜ੍ਹਾਉਂਦੇ ਹੋ, ਠੀਕ ਹੈ ਜੀ। ਵੈਸੇ ਇਹ ਸਭ ਵਰਦੀਆਂ ਬੜੀਆਂ ਤੁਸੀਂ ਸਾਫ਼ ਸੁਥਰੀਆਂ ਪਾਈਆਂ ਆ, ਕੀ ਗੱਲ ਮੈਡਮ ਜੇ ਗੰਦੀਆਂ ਵਰਦੀਆਂ ਪਾ ਕੇ ਆ ਜਾਣ ਡਾਂਟ ਦਿੰਦੇ ਆ?
ਨਹੀਂ, ਡਾਂਟਦੇ ਨਹੀਂ ਇਹਨਾਂ ਨੂੰ ਪ੍ਰੇਅਰ ਚ ਕੱਢੀਦਾ ਆ ਜਿਹੜੇ ਗੰਦੇ ਜਿਹੇ ਪਾ ਕੇ।
ਡਾਂਟਦੇ ਨਹੀਂ, ਪਿਆਰ ਨਾਲ। ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ ਬੱਚਿਓ, ਪੜ੍ਹਾਈ ਠੀਕ ਹੋ ਰਹੀ ਆ? ਐਵੇਂ ਯੈਸ ਸਰ ਨਹੀਂ ਕਹਿਣਾ, ਜੇ ਨਹੀਂ ਹੋ ਰਹੀ ਤਾਂ ਨੋ ਸਰ ਵੀ ਕਹਿ ਦਿਓ। ਠੀਕ?
ਇਹੀ ਤਾਂ ਸੱਚ ਦੱਸਦੇ ਆ।
ਠੀਕ ਹੋ ਰਹੀ ਹੈ ਜੀ? ਅੱਛਾ, ਅੱਛਾ, ਅੱਛਾ। ਨੰਬਰ ਨੂੰਬਰ ਵੀ ਅੱਛੇ ਆਉਂਦੇ ਆ? ਪ੍ਰੋਗਰਾਮ ਵੀ ਇੱਥੇ ਹੁੰਦੇ ਕਿ ਨਹੀਂ ਹੁੰਦੇ, ਦੱਸ ਦਿਓ ਕਦੀ। ਇਹ ਸਾਰਾ ਕੁਝ ਹੀ ਸਹੀ ਆ? ਜੇ ਕੋਈ ਨੋ ਹੈਗਾ ਤਾਂ ਮੇਰੇ ਚੈਨਲ ਤੇ ਬੋਲ ਦਿਓ। ਨੋ ਸਰ, ਨੋ ਕੁਛ ਨਹੀਂ ਹੈਗਾ। ਆਓ ਚੱਲਦੇ ਹਾਂ, ਠੀਕ ਹੈ। ਅੱਛਾ, ਇਹ ਲਾਇਬ੍ਰੇਰੀ ਆ ਤੁਹਾਡੀ, ਚਲੋ ਇਹ ਵੀ ਦਿਖਾਓ ਜਰਾ।
ਹਾਂਜੀ, ਆ ਜਾਓ ਸਰ।
ਵਾਹ ਜੀ ਵਾਹ, ਇਹ ਤਾਂ ਤੁਸੀਂ ਲਾਇਬ੍ਰੇਰੀ ਦੇ ਵਿੱਚ ਕਾਫੀ।
ਫ੍ਰੀ ਪੀਰੀਅਡ ਬੱਚੇ।
ਅੱਛਾ, ਅੱਛਾ, ਅੱਛਾ ਮੈਡਮ, ਅੱਛਾ ਤੁਹਾਡਾ ਅਮਰਜੀਤ ਕੌਰ, ਸ਼੍ਰੀਮਤੀ ਅਮਰਜੀਤ ਕੌਰ ਕੰਪਿਊਟਰ ਫੈਕਲਟੀ ਦੁਆਰਾ ਲਿਖੀ ਕਾਵਿ ਸੰਗ੍ਰਹਿ ਹਰਫਾਂ ਦੇ ਰੰਗ ਰਿਲੀਜ਼ ਕਰ। ਵੈਸੇ ਇੱਥੇ ਤਾਂ ਇਸ ਤੋਂ ਸਿੱਧਾ ਹੀ ਸਾਫ਼ ਹੀ ਜ਼ਾਹਰ ਹੁੰਦਾ ਆ ਕਿ ਵਾਕਈ ਇਹ ਸਕੂਲ ਜਿਹੜਾ ਹੈ, ਇੱਥੇ ਸਾਹਿਤ ਨਾਲ ਵੀ ਇਹ ਸੰਬੰਧਿਤ ਹੈ। ਸਾਹਿਤ ਦਾ ਮਤਲਬ ਹੁੰਦਾ ਆ ਕਿ ਸਾਡੀ ਜਿਹੜੀ ਪੁਰਾਣੀ ਪਰੰਪਰਾ ਹੈਗੀ ਆ, ਉਹ ਆ ਵਗੈਰਾ ਆ, ਜਾਂ ਸਾਹਿਤਿਕ ਜਿਹੜਾ ਹੁੰਦਾ ਆ, ਮਤਲਬ ਕਵਿਤਾਵਾਂ ਜਾਂ ਉਹਨਾਂ ਦੇ ਰਾਹੀਂ ਚੀਜ਼ਾਂ ਨੂੰ ਉਜਾਗਰ ਕਰਨਾ।
ਸਾਹਿਤ ਦੇ ਨਾਲ ਇਹਦੇ ਵਿੱਚ ਪਿਕਚਰ ਹੈ ਬੱਚਿਆਂ ਦੀ।
ਅੱਛਾ।
ਹਾਂਜੀ, ਚਾਰ ਬੱਚੇ ਆ ਜਿਹੜੇ ਸਾਡੇ ਲਿਖਦੇ ਆ, ਛੋਟੇ ਛੋਟੀਆਂ ਪੋਇਮ।
ਫਿਰ ਤੇ ਤੁਸੀਂ ਵਧਾਈ ਦੇ ਪਾਤਰ ਹੋ, ਸਾਹਿਤ ਨਾਲ ਅੱਜ ਕੱਲ੍ਹ ਘੱਟੇ ਜੁੜਦੇ ਆ।
ਹਾਂਜੀ, ਉਹਨਾਂ ਦੀ ਬੁੱਕ ਇੱਕ ਸਾਂਝਾ ਜਿਹੜੀ ਆ ਕਵਿਤਾਵਾਂ ਦੇ ਰੂਪ ਵਿੱਚ, ਨਵੀਆਂ ਕਲਮਾਂ ਨਵੀਂ
ਅੱਛਾ, ਅੱਛਾ, ਇਹ ਨਵੀਆਂ ਕਲਮਾਂ, ਉਹ ਵਾਕਿਆ ਜੀ ਆ ਤੁਸੀਂ ਦੇਖ ਸਕਦੇ ਆ।
ਬੱਚੇ ਸਾਡੇ ਹੈਗੇ ਆ, ਹਾਂਜੀ, ਜਿਨ੍ਹਾਂ ਨੇ।
ਔਰ ਨਵੀਆਂ ਕਲਮਾਂ ਨਵੀਂ ਉਡਾਨ, ਵਾਕਿਆ ਨਵੀਂ ਉਡਾਨ ਜਿਹੜੀ ਆ ਬੱਚਿਆਂ ਨੂੰ ਜਿਹੜੀ ਆ ਅਗਰ ਸਹੀ ਸੇਧ ਦੋਗੇ ਤਾਂ ਹੀ ਉਹ ਅੱਗੇ ਜਾ ਕੇ ਇਹ ਤੁਸੀਂ ਦੇਖ ਪਾ ਰਹੇ ਹੋ। ਵਾਕਿਆ ਸਾਫ਼ ਸੁਥਰਾ, ਇਹ ਨਹੀਂ ਹੈ ਕਿ ਇੱਕ ਦੋ ਪੱਖੇ ਲਾ ਦਿੱਤੇ ਆ ਜਾਂ ਕਿੱਦਾਂ, ਪੱਖੇ ਵੀ ਰੈਗੂਲਰ ਕਾਫੀ ਲੱਗੇ ਹੋਏ ਹੈਗੇ, ਮਤਲਬ ਸਾਫ਼ ਸੁਥਰਾ ਜਿਹੜਾ ਮਾਹੌਲ ਹੈ। ਅੱਛਾ, ਇਹ ਤੁਹਾਡੇ ਸਟੇਜ ਵੀ ਬਣੀ ਹੋਈ ਆ?
ਹਾਂਜੀ ਸਰ, ਇੱਥੇ।
ਆ ਜਾਓ, ਆ ਜਾਓ। ਇਹ ਸਟੇਜ ਤੇ ਕੀ ਪ੍ਰੇਅਰ ਤਾਂ ਹੁੰਦੀ ਆ, ਇਸ ਤੋਂ ਇਲਾਵਾ ਕੋਈ ਫੰਕਸ਼ਨ ਵੀ ਇੱਥੇ ਹੁੰਦੇ ਆ?
ਹਾਂਜੀ, ਹਾਂਜੀ, ਜਿੰਨੇ।
ਕਿਸ ਤਰ੍ਹਾਂ ਦੇ ਫੰਕਸ਼ਨ ਹੁੰਦੇ ਆ?
ਅਸੀਂ ਸਾਰੇ ਐਜੂਕੇਸ਼ਨਲ ਐਕਟੀਵਿਟੀਜ਼ ਜਿਹੜੀਆਂ ਆ ਜਾਂ ਐਜੂਕੇਸ਼ਨ ਨਾਲ
ਮੇਰੇ ਖਿਆਲ ਤੀਆਂ ਦਾ ਵੀ ਪ੍ਰੋਗਰਾਮ ਤੁਸੀਂ ਕਰਵਾ ਸੱਭਿਆਚਾਰਕ, ਸਾਹਿਤ ਦੇ ਨਾਲ ਨਾਲ ਸੱਭਿਆਚਾਰਕ ਪ੍ਰੋਗਰਾਮ ਵੀ।
ਵੀ, ਹਾਂਜੀ, ਸੱਭਿਆਚਾਰਕ ਵੀ ਹੁੰਦੇ ਆ। ਸਾਹਿਤਿਕ ਸਾਰੇ ਹੁੰਦੇ ਆ ਫੰਕਸ਼ਨ।
ਸਾਰੇ। ਆਹ ਸਟੇਜ ਦੇਖੋ, ਦੇਖ ਸਕਦੇ ਹੋ ਤੁਸੀਂ, ਕਾਫੀ ਵੱਡੀ ਸਟੇਜ ਹੈਗੀ ਆ ਔਰ ਗਰਾਊਂਡ ਕਾਫੀ ਜਿਹੜੀ ਆ ਖੁੱਲ੍ਹੀ ਹੈਗੀ ਆ, ਕਾਫੀ ਗਰਾਊਂਡ ਵੱਡੀ ਆ, ਡਬਲ ਮੰਜ਼ਿਲ ਜਿਹੜੀ ਹੈਗੀ ਆ ਇਹ ਬਿਲਡਿੰਗ ਹੈਗੀ ਆ। ਅੱਛਾ ਜੀ, ਇਹ ਜਿਹੜਾ ਤੁਹਾਡਾ ਕੰਪਿਊਟਰ ਲੈਬ ਰੂਮ ਹੈ?
ਹਾਂਜੀ, ਕੰਪਿਊਟਰ।
ਦਿਖਾਓ ਤੇ ਅੰਦਰ ਕੀ ਕੀ ਇੱਥੇ ਸਹੂਲਤਾਂ ਹੈਗੀਆਂ। ਕੰਪਿਊਟਰ ਲੈਬ ਹੈਗਾ ਔਰ ਵਾਹ ਜੀ ਵਾਹ, ਇਹ ਤਾਂ ਤੁਸੀਂ ਕਾਫੀ ਲਾਈਨਾਂ ਲਾਈਆਂ ਹੋਈਆਂ ਆ, ਹੈਂ?
ਸਾਡੇ ਕੋਲ 24 ਕੰਪਿਊਟਰ ਹੈ ਸਰ।
ਮੈਨੂੰ ਤਾਂ 24 ਤੋਂ ਵੀ ਵੱਧ ਲੱਗਦੇ ਆ।
ਹਾਂਜੀ, ਇਹ ਇਸੇ ਪਿੰਡ ਦੇ ਜਿੱਦਾਂ ਜਿਹੜੇ
NRI ਹੋ ਗਏ ਜਾਂ ਲੋਕ ਹੋ ਗਏ, ਉਹਨਾਂ ਵੱਲੋਂ ਸਹਿਯੋਗ। ਪਰ ਦੇਖੋ, ਸਹਿਯੋਗ ਮੰਗਣਾ ਬੜਾ ਔਖਾ ਲੱਗਦਾ ਹੈ ਨਾ, ਹੈ ਨਾ?
ਸਰ, ਤੁਸੀਂ ਮੰਨਣਾ, ਉਹਨਾਂ ਨੇ ਸਾਨੂੰ 12 ਲੱਖ, ਮਤਲਬ ਪੌਣੇ ਜਿੱਦਾਂ 13 ਲੱਖ ਕਹਿ ਲਓ, ਉਹਦਾ ਸਮਾਨ ਦਿੱਤਾ ਸਾਨੂੰ, ਪ੍ਰਿੰਟਰ।
ਅੱਛਾ, ਇੱਥੇ ਕੰਪਿਊਟਰ ਦਾ ਵੀ ਟੀਚਰ ਹੈਗੇ ਆ?
ਹਾਂਜੀ, ਟੀਚਰ ਅਸੀਂ ਦੋ।
ਠੀਕ ਹੈ ਜੀ, ਆਹ ਤੁਸੀਂ ਕੰਪਿਊਟਰ ਰੂਮ ਦੇਖ ਸਕਦੇ ਹੈਗੇ ਆ।
ਆਹ ਤੁਸੀਂ ਦੇਖ ਸਕਦੇ ਆ, ਤੁਹਾਨੂੰ ਮੈਂ ਛੱਤ ਤੋਂ ਦਿਖਾ ਰਿਹਾ ਹੈਗਾ ਆ। ਦੇਖੋ, ਕਾਫੀ ਖੁੱਲ੍ਹਾ ਮਾਹੌਲ ਹੈਗਾ ਆ, ਦਰਖਤ ਵਗੈਰਾ ਲੱਗੇ ਹੋਏ ਨੇ, ਹਰਿਆਲੀ ਦਾ ਵੀ ਇੱਥੇ ਕਾਫੀ ਧਿਆਨ ਰੱਖਿਆ ਹੋਇਆ। ਅੱਗੇ ਚੱਲ ਕੇ ਦੇਖਦੇ ਆ ਕਿ ਅੱਗੇ ਕੀ। ਅੱਛਾ, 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 ਇੱਥੇ ਕੰਪਿਊਟਰ ਦੀ ਮੈਮਰੀ ਨੂੰ ਮਾਪਣ ਦੀਆਂ ਇਕਾਈਆਂ ਵਗੈਰਾ ਸਾਰਾ ਜੋ ਸਿਸਟਮ ਹੈ।
ਬਾਲਾ ਵਰਕ ਹੈ ਸਰ, ਸਾਰਾ ਬਾਲਾ ਵਰਕ ਕੀਤਾ ਹੋਇਆ ਸਾਰਾ।
ਬਾਲਾ ਵਰਕ ਕੀ ਹੁੰਦਾ ਸਿੱਧੀ ਭਾਸ਼ਾ 'ਚ?
ਬਾਲਾ ਵਰਕ ਹੁੰਦਾ ਹੈ ਕੰਧ ਦੇ ਉੱਤੇ, ਹੈ ਨਾ, ਜਿਹੜਾ ਵਰਕ ਕੀਤਾ ਹੋਇਆ।
ਕੰਧ ਦੇ ਉੱਪਰ ਜਿਹੜਾ ਕੰਮ ਕੀਤਾ ਹੋਇਆ।
ਹਾਂਜੀ, ਹਾਂਜੀ, ਸਾਡੀ ਪੜ੍ਹਾਈ ਦੇ ਨਾਲ।
ਮੈਂ ਤਾਂ ਪੁੱਛਿਆ ਜੀ, ਮੈਂ ਕਿਹਾ ਸਧਾਰਨ ਜਿਹੇ ਬੰਦੇ ਨੂੰ ਵੀ ਸਮਝ ਆ ਜਾਵੇ। ਠੀਕ ਹੈ ਜੀ, ਆ ਜਾਓ। ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ। ਕਿੱਦਾਂ ਕੀ ਹੈ ਇੱਥੇ, ਕੀ ਨਾਮ ਹੈ ਤੁਹਾਡਾ?
ਮੇਰਾ ਰਕੇਸ਼ ਕੁਮਾਰ ਜੀ, ਮੈਂ ਮੈਂ ਪੰਚਾਇਤ ਮੈਂਬਰ ਪਿੰਡ ਸਕੋਹਪੁਰ।
ਰਕੇਸ਼ ਕੁਮਾਰ ਜੀ, ਕੀ ਕਰਦੇ ਹੋ? ਕਿੱਥੇ ਦੇ ਆ?
ਆਪਣਾ ਪਿੰਡ ਸਕੋਹਪੁਰ ਹੈ ਜੀ।
ਅੱਛਾ, ਇੱਥੇ ਕਿੱਦਾਂ ਆਏ ਸੀਗੇ?
ਇੱਥੇ ਮੈਂ ਬੇਟੇ ਨੂੰ ਆਪਣੇ ਨੂੰ, ਮੇਰਾ ਬੇਟਾ ਵੀ ਇੱਥੇ ਪੜ੍ਹਿਆ, ਬੇਟੀ ਵੀ ਇੱਥੇ ਪੜ੍ਹੀ।
ਕਿਹੜੀ ਪੰਚਾਇਤ ਮੈਂਬਰ ਹੋ ਕੇ ਤੁਸੀਂ ਸਰਕਾਰੀ ਦੇ ਵਿੱਚ ਲਾਏ ਹੋ ਆ?
ਨਹੀਂ ਜੀ, ਬੱਚੇ ਆਪਾਂ ਸਰਕਾਰੀ ਸਕੂਲ।
ਇੱਥੇ ਦਾ ਮਾਹੌਲ ਕਿੱਦਾਂ ਦਾ ਆ?
ਬਹੁਤ ਵਧੀਆ ਮਾਹੌਲ।
ਮੈਂ ਕਿਹਾ ਬਾਹਰੋਂ ਬਾਹਰੋਂ ਪੰਚਾਇਤ ਮੈਂਬਰ ਤੋਂ ਪਤਾ।
ਨਹੀਂ, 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 ਨਹੀਂ ਜੀ, ਬਹੁਤ ਵਧੀਆ ਮਾਹੌਲ ਹੈ ਜੀ ਇੱਥੇ। ਸਾਰੇ ਐਜੂਕੇਸ਼ਨ ਬੱਚੇ, ਸਟੂਡੈਂਟ ਜਿਹੜੇ ਆ, ਹਾਂ, ਸਾਰੇ ਇੱਥੋਂ ਪੜ੍ਹ ਕੇ ਗਏ ਆ। ਸਾਡੇ ਪਿੰਡ ਦਾ ਪ੍ਰਿੰਸੀਪਲ ਦਵਿੰਦਰ ਸਿੰਘ ਇੱਥੋਂ ਹੀ ਪੜ੍ਹ ਕੇ ਉਹ ਪ੍ਰਿੰਸੀਪਲ ਬਣੇ।
ਅੱਛਾ, ਪ੍ਰਿੰਸੀਪਲ ਬਣਿਆ ਇੱਥੋਂ ਪੜ੍ਹ ਕੇ?
ਹਾਂਜੀ, ਹਾਂਜੀ। ਹਾਂ। ਤੇ ਇੱਥੇ ਮੁੰਡੇ ਕੁਲਦੀਪ ਸਿੰਘ ਜੀ ਪੰਜਾਬ ਪੁਲਿਸ 'ਚ ਅੱਜ ਕੱਲ੍ਹ SI।
ਅੱਛਾ, ਇੱਥੇ ਦੇ ਮਤਲਬ ਵੱਡੇ ਵੱਡੇ ਅਹੁਦਿਆਂ ਤੇ ਜਾ ਕੇ ਵੀ ਲੱਗੇ ਹੈਗੇ ਆ।
ਰਹੇ ਆ ਜੀ।
ਤੇ ਤੁਹਾਡੀ ਜਿਹੜੇ ਆਮ, ਮਤਲਬ ਕਈਆਂ ਲੋਕਾਂ ਨੂੰ ਇਹ ਨਹੀਂ ਪਤਾ ਹੈਗਾ ਕਿ ਕਈ ਲੋਕਾਂ ਦੀ ਸੋਚ ਕੀ ਆ, ਤੁਸੀਂ ਤਾਂ ਪੰਚਾਇਤ ਮੈਂਬਰ ਆ, ਵਧੀਆ ਗੱਲ ਕਰ ਸਕਦੇ ਆ। ਕਈ ਪਤਾ ਕੀ ਕਹਿੰਦੇ ਆ, ਛੋਟੇ ਛੋਟੇ ਪਿੰਡ ਆ ਤਾਂ 8ਵੀਂ ਤੱਕ ਸਕੂਲ ਹੋਣੇ ਆ, ਇਹ ਕਿੰਨਵੀਂ ਤੱਕ ਆ?
ਨਹੀਂ ਜੀ, ਪਲੱਸ 2 ਤੱਕ ਹੈ।
ਮਤਲਬ ਹੈ ਕਿ ਤੁਸੀਂ ਇਹ ਕਹਿਣਾ ਚਾਹੁੰਦੇ ਕਿ ਪਲੱਸ 2 ਤੱਕ ਇਹ ਸਕੂਲ ਹੈਗਾ?
ਹਾਂਜੀ।
ਐਡਮਿਸ਼ਨ ਮਿਲ ਜਾਂਦੀ ਆ?
ਪੂਰੀ, ਪੂਰੀ।
ਕੋਈ ਦਿੱਕਤ ਤਾਂ ਨਹੀਂ?
ਕੋਈ ਦਿੱਕਤ ਨਹੀਂ ਸਰ, ਬਹੁਤ ਵਧੀਆ ਪ੍ਰਿੰਸੀਪਲ ਨੇ ਸਾਡੇ ਤੇ ਅਲਕਾ ਮੈਡਮ।
ਅੱਛਾ, ਇਹ ਅਲਕਾ ਮੈਡਮ ਆ?
ਹਾਂਜੀ।
ਇਹ ਦਫ਼ਤਰ ਚੋਂ ਤੁਸੀਂ ਨਿਕਲੇ, ਮੈਂ ਕਿਹਾ ਤੁਹਾਨੂੰ ਫੜ ਕੇ ਮੈਂ ਗੱਲ ਕਰਾਂ ਕਿਉਂਕਿ
ਸਪੈਸ਼ਲੀ ਤੇ ਇਹਨਾਂ ਦੇ ਬੱਚਿਆਂ ਨੂੰ ਆਪ ਅਸੀਂ ਇੱਥੇ ਗਾਈਡ ਕਰਕੇ ਲੈ ਕੇ ਆਏ।
ਅੱਛਾ, ਜਿਹੜੇ ਆਲੇ ਦੁਆਲੇ ਦੇ ਪਿੰਡ ਹੈਗੇ ਆ,
ਹਾਂਜੀ।
ਅੱਜ ਉਹਨਾਂ ਦੇ ਜਿਹੜੇ ਬੱਚੇ ਹੈਗੇ ਆ, ਉਹ ਐਡਮਿਸ਼ਨ ਲੈਣਾ ਚਾਹੁੰਦੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਆ?
ਸੁਨੇਹਾ ਤਾਂ ਇਹੀ ਦੇਣਾ ਚਾਹੁੰਦੇ ਜੀ ਵੀ ਵਧੀਆ ਸਟਾਫ ਹੈ ਇੱਥੇ। ਅੱਛਾ। ਤੇ ਵਧੀਆ ਹਰ ਚੀਜ਼ ਇੱਥੇ, ਕੋਰਸ ਸਾਰੇ ਹੈਗੇ ਆ ਇੱਥੇ।
ਅੱਛਾ, ਕੋਰਸ ਵੀ ਹੈਗੇ ਆ?
ਹਾਂ।
ਕੋਰਸ ਵੀ ਕਰਾਉਂਦੇ ਆ?
ਹਾਂਜੀ, ਕੋਰਸ ਵੀ ਇੱਥੇ ਵੀ ਚੱਲਦੇ ਆ ਜੀ।
ਅੱਛਾ।
ਤੇ ਇਹਨਾਂ ਦੇ ਬਿਊਟੀ ਪਾਰਲਰ ਦੇ ਵੀ ਚੱਲਦੇ, ਸਿਕਿਉਰਿਟੀ ਦੇ ਵੀ ਚੱਲਦਾ ਆ।
ਅੱਛਾ, ਸਿਕਿਉਰਿਟੀ ਦਾ, ਬਿਊਟੀ ਪਾਰਲਰ ਦਾ, ਆਪਣੇ ਕਟਿੰਗ ਦਾ, ਸਿਕਿਉਰਿਟੀ ਦਾ, ਹਨਾ, ਸਾਰੇ ਕੋਰਸ ਵੀ ਚੱਲਦੇ ਆ ਇੱਥੇ, ਹਨਾ?
ਹਾਂਜੀ, ਸਾਰੇ ਕੁਛ। ਵਧੀਆ ਸਕੂਲ ਹੈ ਜੀ। ਹਾਂ। ਇੱਥੇ ਕਮਾਮ ਆਪਣੇ ਘਟਾਰੋਂ।
ਅੱਛਾ, ਅੱਜ ਕੱਲ੍ਹ ਪ੍ਰਾਈਵੇਟ ਸਕੂਲਾਂ ਵਿੱਚ ਬੜਾ ਰੁਝਾਨ ਵੱਧ ਗਿਆ ਆ, ਨਾਮ ਨਹੀਂ ਅਸੀਂ ਕਿਸੇ ਦਾ ਲੈਂਦੇ।
ਹਾਂਜੀ।
ਜਦ ਕਿ ਤੁਸੀਂ ਦੇਖੋ ਇੱਕ ਪੈਸਾ ਵੀ ਖਰਚ ਸਕਦੇ ਆ, ਉਹਦੇ ਬਾਵਜੂਦ ਵੀ ਸਾਹਲੋਂ ਦੇ ਸਕੂਲ ਦੇ ਵਿੱਚ ਤੁਸੀਂ ਆਪਣੇ ਇਹਨਾਂ ਨੂੰ ਐਡਮਿਸ਼ਨ ਕਰਾਉਣ ਆਏ ਆ, ਤੇ ਕੀ ਅਪੀਲ ਕਰੋਗੇ ਮਾਪਿਆਂ ਨੂੰ?
ਜੀ, ਅਪੀਲ ਮਾਪਿਆਂ ਨੂੰ ਤਾਂ ਇਹੀ ਕਰਾਂਗੇ ਜੀ, ਜੋ ਪ੍ਰਾਈਵੇਟ ਸਕੂਲਾਂ 'ਚ ਸਹੂਲਤਾਂ ਮਿਲਦੀਆਂ, ਉਹੀ ਇੱਥੇ ਫੀਸਾਂ ਬਹੁਤ ਹੈ।
ਇੱਕ ਫੀਸਾਂ ਬਹੁਤ ਆ।
ਇੱਕ ਸਰਕਾਰੀ ਸਕੂਲ ਦੇ ਵਿੱਚ ਸਭ ਤੋਂ ਵਧੀਆ ਸਕੂਲ।
ਮੈਂ ਕਹਿੰਦਾ ਇੱਥੇ ਜਿਹੜੇ ਗਰੀਬ ਬੱਚੇ ਆ, ਉਹਨੂੰ ਵੀ ਸਹੂਲਤ ਮਿਲਦੀ ਆ?
ਪੂਰੀ ਪੂਰੀ ਗਰੀਬ ਬੱਚਿਆਂ ਨੂੰ ਸਹੂਲਤ ਮਿਲਦੀ ਹੈ ਜੀ।
ਹਨਾ?
ਕੋਈ ਪ੍ਰੋਬਲਮ ਨਹੀਂ ਆ ਰਹੀ।
ਕੋਈ ਪ੍ਰੋਬਲਮ ਨਹੀਂ ਆ ਰਹੀ।
ਸਹੀ ਗੱਲ ਹੈ ਜੀ।
ਕਹਿਣ ਦਾ ਮਤਲਬ ਪਲੱਸ 2 ਤੱਕ ਸਾਰੇ ਇੱਥੇ ਠੀਕ ਹੈ, ਹੋਣਾ ਚਾਹੀਦਾ ਆ। ਤੁਸੀਂ ਦੇਖ ਸਕਦੇ ਆ ਪਾਰਕ ਵੀ ਬਣੀ ਹੋਈ ਆ, ਖੁੱਲ੍ਹਾ ਰਹਿ ਗਿਆ ਕੋਈ ਇਹਨੂੰ ਮਿਲ ਗਏ।
ਔਰ ਦੇਖਦੇ ਹੈਗੇ ਆ, ਇੱਥੇ ਐਡਮਿਸ਼ਨ ਵੀ ਕਰਵਾਉਣ ਆਏ ਆ। ਅੱਛਾ ਜੀ, ਐਡਮਿਸ਼ਨ ਹੋ ਰਹੀ ਹੈ, ਹੈਂ ਭਾਜੀ? ਹਾਂਜੀ, ਹਾਂਜੀ। ਅੱਛਾ, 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 ਅੱਛਾ ਜੀ। ਤੇ ਅੱਛਾ, ਇਹਦੇ ਇੱਥੇ ਮਤਲਬ ਤੁਹਾਡਾ ਕਹਿਣ ਦਾ ਹੈਗਾ ਕਿ ਜਿਹੜੇ ਛੋਟੇ ਬੱਚੇ ਵੀ ਅਗਰ ਛੋਟੀਆਂ ਕਲਾਸਾਂ ਦੇ ਵੀ ਆਉਣ, ਉਹ ਵੀ ਜ਼ਿਆਦਾ ਬੈਟਰ ਰਹੇਗਾ ਨਾ?
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਉਹਨਾਂ ਨੂੰ ਵੀ ਸਹੂਲਤਾਂ ਮਤਲਬ ਕਾਫੀ ਬੱਚਿਆਂ ਨੂੰ ਹੈਗੀਆਂ।
ਬਿਲਕੁਲ, ਬਿਲਕੁਲ। ਫਸਟ ਆਫ ਆਲ ਤਾਂ ਸਾਡੇ ਕੋਲ ਜਿਹੜਾ ਹੈਗਾ ਜੀ, ਪਿੱਛੇ ਤੁਸੀਂ ਗਰਾਊਂਡ ਦੇਖੀ ਹੋਣੀ ਹੈਗੀ ਆ।
ਹਾਂਜੀ, ਹਾਂਜੀ।
ਬਹੁਤ ਵਧੀਆ ਵੈਲ ਮੇਨਟੇਨਡ ਸਾਡੇ ਕੋਲ ਗਰਾਊਂਡ ਹੈਗੀ ਹੈ। ਇਹਦੇ ਵਿੱਚ ਬੱਚੇ ਸਾਡੇ ਜਿਹੜੇ ਪਿਛਲੇ ਸਾਲ ਜਿਹੜੇ ਸਾਡੇ ਬਲਾਕ ਲੈਵਲ ਤੇ ਔਰ ਡਿਸਟ੍ਰਿਕਟ ਲੈਵਲ ਤੇ ਸਾਡੇ ਬੱਚੇ ਕ੍ਰਿਕਟ ਦੇ ਵਿੱਚੋਂ ਤੇ ਔਰ ਫੁੱਟਬਾਲ ਦੇ ਵਿੱਚੋਂ।
ਖੇਡਾਂ ਵੀ ਮਤਲਬ ਹੈ?
ਡੈਫੀਨੇਟਲੀ, ਡੈਫੀਨੇਟਲੀ ਖੇਡਾਂ ਦਾ ਹੈਗਾ ਆ। ਤੇ ਸਾਡੇ ਤੁਸੀਂ ਉੱਪਰ ਜਾ ਕੇ ਦੇਖ ਸਾਇੰਸ ਲੈਬ ਹੋ ਗਈ, ਮੈਥ ਲੈਬ ਹੋ ਗਈ।
ਹਾਂ, ਮੈਂ ਲੈਬ ਵਗੈਰਾ ਹਾਂ, ਉਹ ਸਾਰਾ ਕੁਛ ਹੈਗਾ।
ਇੱਧਰ ਸਾਡੇ ਕਾਰਨਰ ਤੇ ਸਪੋਰਟਸ ਰੂਮ ਹੈਗਾ। ਤੇ ਹੁਣ ਗ੍ਰਾਂਟ
ਸਾਹਿਤਕ ਪ੍ਰੋਗਰਾਮ ਵੀ ਹੁੰਦੇ, ਸੱਭਿਆਚਾਰਕ ਪ੍ਰੋਗਰਾਮ ਵੀ ਹੁੰਦੇ, ਤੀਆਂ ਦਾ ਪ੍ਰੋਗਰਾਮ ਵੀ ਹੁੰਦਾ, ਮਤਲਬ ਇਹ ਐਕਟੀਵਿਟੀ ਰਹਿੰਦੀ
ਕਰਿਕੂਲਰ ਐਕਟੀਵਿਟੀ ਸਾਡੇ ਹੁੰਦੀ ਹੈ, ਹੁੰਦੀ ਹੈਗੀ ਸਾਡੇ ਜਿਹੜੇ ਹੈਗਾ ਆ।
ਠੀਕ ਹੈ ਜੀ, ਆ ਤੁਸੀਂ ਆ ਤੁਸੀਂ ਦੇਖ ਪਾ ਰਹੇ ਹੋ, ਸਾਡੀ ਬੇਨਤੀ ਰਹੇਗੀ ਕਿ ਜੇ ਇਹ ਨਾ ਦੇਖੋ ਕਿ ਮਜਬੂਰੀ ਵਸ ਜੇ 10ਵੀਂ ਤੋਂ ਬਾਅਦ ਕਿਤੇ 12ਵੀਂ ਵਾਲੇ ਸਕੂਲ ਨਹੀਂ ਹੈਗੇ ਤਾਂ ਫਿਰ ਹੀ ਤੁਸੀਂ ਆਓ, ਆਪਣੇ ਛੋਟੇ ਬੱਚਿਆਂ ਨੂੰ ਵੀ ਇਸ ਸਕੂਲ 'ਚ ਲਗਾਓ।
ਹੈਗਾ ਜ਼ਰੂਰੀ ਹੁੰਦਾ ਹੈਗਾ ਜਿਹੜਾ
ਔਰ ਅਸੀਂ ਸੋਚਿਆ ਚਲੋ ਇੱਧਰ। ਹੋਰ ਜੀ, ਸਤਿ ਸ੍ਰੀ ਅਕਾਲ ਜੀ। ਆਪਣੇ ਪ੍ਰਿੰਸੀਪਲ ਮੈਡਮ ਤੁਸੀਂ ਹੋ?
ਹਾਂਜੀ।
ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਅਲਕਾ ਰਾਣੀ ਜੀ।
ਅੱਛਾ, ਅਲਕਾ ਰਾਣੀ ਜੀ।
ਹਾਂਜੀ।
ਤੇ ਪਹਿਲਾਂ ਤਾਂ ਆਪਣੇ ਸਕੂਲ ਬਾਰੇ ਦੱਸੋ ਕਿ ਇਹ ਕਿੰਨਵੀਂ ਤੋਂ ਲੈ ਕੇ ਕਿਹੜੀ ਕਲਾਸ ਤੱਕ?
ਹਾਂ ਜੀ, ਇਹ ਸਕੂਲ ਜਿਹੜਾ ਆ ਸੀਨੀਅਰ ਸੈਕੰਡਰੀ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸਾਹਲੋਂ ਆ। ਹਾਂਜੀ। ਜਿੱਥੇ ਕਿ ਛੇਵੀਂ ਤੋਂ ਲੈ ਕੇ 12ਵੀਂ ਤੱਕ ਜਿਹੜੀਆਂ ਹਾਂਜੀ, ਛੇਵੀਂ ਤੋਂ ਸ਼ੁਰੂ ਹੁੰਦਾ ਜੀ।
ਮਤਲਬ ਛੇਵੀਂ ਕਲਾਸ ਤੋਂ ਸ਼ੁਰੂ ਹੁੰਦਾ? ਠੀਕ ਹੈ।
ਤੇ ਉੱਪਰ 11ਵੀਂ 12ਵੀਂ ਦੇ ਵਿੱਚ ਵੀ ਸਾਡੀਆਂ ਜਿਹੜੀਆਂ ਕਲਾਸਾਂ ਚੱਲ ਰਹੀਆਂ ਆ, ਇੰਟਰ ਆਰਟਸ ਗਰੁੱਪ ਸਾਡੇ ਕੋਲ ਚੱਲ ਰਿਹਾ ਹੈ।
ਠੀਕ ਹੈ।
ਤੇ
ਕੋਰਸ ਕਿਹੜੇ ਕਿਹੜੇ ਆ?
ਉਹੀ ਆਰਟਸ ਗਰੁੱਪ ਹੀ ਆ ਸਾਡੇ ਕੋਲ ਇਸ ਵੇਲੇ ਅਵੇਲੇਬਲ ਆ, ਜਿਹਦੇ ਵਿੱਚ ਇੰਟਰ ਆਰਟਸ ਮੀਨਸ ਵੀ ਇਕਨੋਮਿਕਸ ਵਗੈਰਾ ਦਾ ਵਿਸ਼ਾ ਜਿਹੜਾ ਹੈ ਉਹ ਸਾਡੇ ਕੋਲ
ਨਹੀਂ, ਜਿਸ ਤਰ੍ਹਾਂ ਹੈਗਾ ਕਿ ਦੇਖੋ ਕਈ ਕਾਰੋਬਾਰ ਹੁੰਦੇ ਆ, ਕੰਮ ਕਾਰ ਖੋਲ੍ਹਣਾ ਚਾਹੁੰਦੇ ਆ, ਕਿਸੇ ਨੂੰ ਬਿਊਟੀ ਪਾਰਲਰ ਦਾ ਕੋਈ ਕੰਮ ਕਰਨਾ ਚਾਹੁੰਦਾ, ਕੋਈ ਕਟਿੰਗ ਦਾ, ਇੱਦਾਂ ਦੇ ਕੋਰਸ ਕਿਹੜੇ ਆ?
ਇਸ ਤੋਂ ਇਲਾਵਾ ਜਿਹੜੇ ਆ ਸਾਡੇ ਕੋਲ ਇੱਕ ਸਿਕਿਉਰਿਟੀ ਦਾ, NSFQ ਅਸੀਂ ਕਹਿ ਦਿੰਦੇ ਆ, ਉਸ ਕੰਪੋਨੈਂਟ ਦੇ ਅਧੀਨ ਚੱਲ ਰਿਹਾ ਹੈ। ਅੱਛਾ। ਸਿਕਿਉਰਿਟੀ ਦਾ। ਹਾਂ। ਜਿਹੜੇ ਬੱਚੇ ਆ ਉਹ ਇਸ ਸਿਕਿਉਰਿਟੀ ਦਾ ਟ੍ਰੇਡ ਲੈ ਕੇ ਅੱਗੋਂ ਕਿਤੇ ਵੀ
ਮਤਲਬ ਕੰਮ ਕਾਰ ਕਰ ਸਕਦੇ ਆ।
ਕਰ ਸਕਦੇ ਆ, ਹਾਂਜੀ।
ਤੇ ਉਹਦੀ ਕੋਈ ਫੀਸ ਫੂਸ ਵੀ ਹੁੰਦੀ ਹੈ?
ਨਹੀਂ, ਉਹਦੀ ਕੋਈ ਐਕਸਟਰਾ ਫੀਸ ਨਹੀਂ, ਜੋ ਸਕੂਲ ਦੇ ਵਿੱਚ ਰੂਟੀਨ ਦੇ ਵਿੱਚ ਅਸੀਂ ਫੀਸ ਲੈਂਦੇ ਆ, ਉਹੀ ਫੀਸ ਹੈ। ਤੇ ਉਸ ਕੰਪੋਨੈਂਟ ਦੇ ਅੰਡਰ ਜਿਹੜਾ ਹੈ ਸਰਕਾਰ ਬਹੁਤ ਸਾਰੀਆਂ ਬੱਚਿਆਂ ਨੂੰ ਫੈਸਿਲਿਟੀਜ਼ ਦੇ ਰਹੀ ਆ। ਠੀਕ। ਜਦੋਂ ਬੱਚਾ ਉਹ ਕੋਰਸ ਕੰਪਲੀਟ ਕਰ ਲੈਂਦਾ ਆ, ਉਸ ਤੋਂ ਬਾਅਦ ਉਹਨਾਂ ਨੂੰ ਸਰਕਾਰ ਹੀ ਜਿਹੜੀ ਗ੍ਰਾਂਟ ਸਾਨੂੰ ਭੇਜਦੀ ਆ, ਜਿਸ ਦੇ ਵਿੱਚ ਅਸੀਂ ਉਹਨਾਂ ਨੂੰ ਇੱਕ ਕਿੱਟ ਲੈ ਕੇ ਦਿੰਦੇ ਆ, ਜਿਹਦੇ ਵਿੱਚ ਉਹਦੇ ਸਾਰੇ ਬੇਸਿਕ ਟੂਲ ਹੁੰਦੇ ਆ ਕਿ ਬੱਚਾ ਜਿਹੜਾ ਆ ਆਪਣੀ ਪਲੱਸ 2 ਕੰਪਲੀਟ ਕਰਨ ਤੋਂ ਬਾਅਦ ਜੋਬ ਦੇ ਲਈ ਉਹ ਕਿਤੇ ਵੀ ਫੀਲਡ ਦੇ ਵਿੱਚ।
ਵੈਲਿਡ ਹੁੰਦਾ ਹੈ ਸਰਟੀਫਿਕੇਟ?
ਜੀ, ਜੀ, ਉਸ ਸਰਟੀਫਿਕੇਟ ਦੇ ਬੇਸ ਤੇ ਬਹੁਤ ਸਾਰੇ ਬੱਚੇ ਜਿਹੜੇ ਆ ਉਹ ਜੋਬ ਲੈ ਵੀ ਚੁੱਕੇ ਆ।
ਜੋਬ ਲੈ ਸਕਦੇ ਆ, ਮਤਲਬ ਹੈ ਕਿ ਉਹਨੂੰ ਚੈਲੰਜ ਨਹੀਂ ਕੋਈ ਕਰ ਸਕਦਾ।
ਨਹੀਂ ਕਰ ਸਕਦਾ ਜੀ।
ਅੱਛਾ, ਗੱਲ ਸੁਣੋ ਮੈਡਮ, ਆਪਣੇ ਇੱਥੇ ਜਿਹੜਾ ਹੈਗਾ ਆ, ਜਿਸ ਤਰ੍ਹਾਂ ਕਿ ਹੈਗਾ ਕੋਈ ਵਜ਼ੀਫੇ ਵਜ਼ੂਫੇ ਮਿਲਦੇ, ਲੋਕਾਂ ਨੂੰ ਬੜਾ ਲਾਅ ਹੁੰਦਾ ਕਿ ਪੈਸੇ ਵੀ ਮਿਲਦੇ ਆ, ਉਹ ਕਿਹੜੀ ਕੈਟਾਗਰੀ ਮੁਤਾਬਕ ਮਿਲਦੇ ਆ?
ਹਾਂਜੀ ਸਰ, ਜਿਵੇਂ ਹੈਗਾ 9ਵੀਂ ਤੋਂ ਲੈ ਕੇ 12ਵੀਂ ਤੱਕ ਵਜ਼ੀਫਾ ਜਿਹੜਾ ਅਲੱਗ-ਅਲੱਗ ਜਿਹੜੀਆਂ ਸਕੀਮ ਦੇ ਅੰਡਰ ਮਿਲਦਾ ਆ।
ਅੱਛਾ।
ਜਿਹਦੇ ਵਿੱਚ ਜਿਵੇਂ SCBC ਅਸੀਂ ਵਜ਼ੀਫਾ ਕਹਿ ਦਿੰਦੇ ਆ।
ਮਤਲਬ ਉਹ ਕੈਟਾਗਰੀ ਹੈ ਨਾ?
ਕੈਟੇਗਰੀ ਵਾਲਾ ਵਜ਼ੀਫਾ ਹੈ। ਤੇ ਇਸ ਤੋਂ ਇਲਾਵਾ ਜਿਹੜਾ ਆ ਬੱਚੇ ਜਿਹੜੇ ਆ ਮੈਰਿਟ ਦੇ ਵਿੱਚ ਆਉਂਦੇ ਆ ਜਾਂ ਉਹਨਾਂ ਦੇ 90% ਤੋਂ ਅਬਵ ਮਾਰਕਸ ਹੁੰਦੇ ਆ, ਉਹਨਾਂ ਓਨਲੀ ਫਾਰ ਗਰਲਸ।
ਲੇਡੀਜ਼ ਨੂੰ, ਲੜਕੀਆਂ ਲਈ।
ਲੜਕੀਆਂ ਲਈ, ਹਾਂਜੀ। ਉਹ ਵੀ ਵਜ਼ੀਫਾ ਸਾਡੇ ਕੋਲ ਚੱਲਦਾ ਪਿਆ ਆ।
ਉਹ ਐਕਸਟਰਾ ਹੈ ਨਾ?
ਉਹ ਐਕਸਟਰਾ ਹੈ।
ਐਕਸਟਰਾ ਹੈ।
ਹਾਂਜੀ, ਹਾਂਜੀ। ਤੇ ਹੋਰ ਸਾਡੇ ਕੋਲ ਬਹੁਤ ਸਾਰੇ ਜਿਹੜੇ ਆ ਕੰਪੀਟੀਸ਼ਨ ਹੁੰਦੇ ਆ, ਜਿਵੇਂ ਜਿਹਦੇ ਵਿੱਚ NMMS ਜਿਹੜਾ ਕਿ ਛੇਵੀਂ ਤੋਂ ਅੱਠਵੀਂ ਤੱਕ ਹੈ, ਤੇ PSTSE ਉਹ ਜਿਹੜਾ ਹੈਗਾ ਆ ਉਹ ਚੱਲਦਾ ਆ ਸਾਡੇ ਕੋਲ ਨੌਵੀਂ ਤੋਂ 10ਵੀਂ ਦੇ ਬੱਚਿਆਂ ਦੇ ਲਈ ਹੈ। ਤੇ ਜਿਹੜਾ ਬੱਚਾ ਇਹ ਟੈਸਟ ਕਲੀਅਰ ਕਰ ਜਾਂਦਾ ਆ ਤਾਂ ਉਸ ਨੂੰ ਜਿੰਨੀ ਦੇਰ ਤੱਕ ਉਹ ਪਲੱਸ 2 ਨਹੀਂ ਕਰ ਜਾਂਦਾ, ਤੇ ਉਸ ਨੂੰ ਉਹ ਥਰੂ ਆਊਟ 4 ਸਾਲ ਜਿਹੜਾ ਉਹ ਵਜ਼ੀਫਾ ਚੱਲਦਾ ਰਹਿੰਦਾ ਹੈ।
ਇਸ ਸਕੂਲ ਦੇ ਵਿੱਚ ਲਗਾਤਾਰ ਐਡਮਿਸ਼ਨਾਂ ਹੋ ਰਹੀਆਂ ਨੇ। ਜਲਦੀ ਕਰੋ, ਮੌਕਾ ਨਾ ਲੰਘ ਜਾਏ, ਫੇਰ ਨਾ ਕਹਿ ਦੇਣਾ ਕਿ ਭਾਈ ਇੱਥੇ ਕਿ ਬੱਚੇ, ਮਤਲਬ ਐਡਮਿਸ਼ਨ ਬੰਦ ਨਾ ਹੋ ਜਾਵੇ। ਵੈਸੇ ਬੰਦ ਹੋਣੀ ਨਹੀਂ। ਕਿੱਧਰ ਜਾ ਰਹੇ ਹਾਂ ਅਸੀਂ?
ਹਾਂਜੀ, ਹੁਣ ਤੁਹਾਨੂੰ ਬਿਊਟੀ ਲੈਬ ਦਿਖਾਣੇ ਆ।
ਅੱਛਾ, ਬਿਊਟੀ ਲੈਬ।
ਹਾਂਜੀ।
ਠੀਕ ਹੈ ਜੀ, ਕਿੱਧਰ ਹੈ ਜੀ?
Beauty and wellness.
Beauty and wellness lab, ਵਾਹ।
ਇਹਦੇ ਵਿੱਚ ਸਰ ਸਾਡੇ ਕੋਲ ਨਾ ਜਿਹੜੀਆਂ 9ਵੀਂ ਤੋਂ ਲੈ ਕੇ 12ਵੀਂ ਤੱਕ ਦੀਆਂ ਕੁੜੀਆਂ, ਅੱਛਾ। ਉਹ ਇੱਥੇ ਦੇਖੋ ਵੱਡੇ ਵੱਡੇ ਸਲੂਨਾਂ ਦੇ ਵਾਂਗ।
ਦੇਖੋ, ਇੱਕ ਗੱਲ ਸੁਣੋ ਜਰਾ, ਇਹਦੇ ਬਾਰੇ ਜਰਾ ਜਾਣਕਾਰੀ ਦਿਓ।
ਹਾਂਜੀ।
ਬਿਊਟੀ ਪਾਰਲਰ ਦਾ ਬਹੁਤ ਖਰਚਾ ਆਉਂਦਾ ਬਾਹਰ ਜਾ ਕੇ।
ਹਾਂਜੀ, ਇੱਥੇ ਬਿਨਾਂ ਕਿਸੇ ਖਰਚੇ ਤੋਂ ਫ੍ਰੀ ਜਿਹੜਾ ਆ ਉਹ ਵਿਦਿਆਰਥੀ ਜਿਹੜੇ ਸਾਡੇ ਆ ਉਹ ਇੱਥੇ ਸਿੱਖਦੇ ਆ।
ਬਿਊਟੀ ਪਾਰਲਰ ਦਾ ਕੰਮ?
ਹਾਂਜੀ, ਹਾਂਜੀ।
ਕੋਈ ਫੀਸ ਵੀ ਆ ਉਹਦੀ?
ਕੋਈ ਫੀਸ ਨਹੀਂ ਹੈ। ਹਾਂ। ਤੇ ਸਾਡੇ ਮੈਡਮ ਹੈਗੇ ਆ, ਉਹ ਸਿਖਾਉਂਦੇ ਆ ਉਹਨਾਂ ਨੂੰ। ਅੱਛਾ। ਪ੍ਰੈਕਟੀਕਲ ਵੀ ਹੁੰਦਾ, ਕਲਾਸਿਸ।
ਤਾਂ ਜੋ ਲੜਕੀਆਂ ਅੱਗੇ ਜਾ ਕੇ ਆਪਣੇ ਪੈਰਾਂ ਤੇ ਖੜੀਆਂ ਹੋ ਸਕਣ।
ਹਾਂਜੀ, ਹਾਂਜੀ। ਤੇ ਉਹਨਾਂ ਨੂੰ ਬਕਾਇਦਾ ਕਿੱਟ ਵੀ ਫ੍ਰੀ ਮਿਲਦੀਆਂ ਆ ਵੀ।
ਨਹੀਂ, ਕਿੱਟ ਵੀ ਫ੍ਰੀ?
ਹਾਂਜੀ, ਵੀ ਤੁਸੀਂ ਘਰ ਜਾ ਕੇ ਵੀ ਜਿਹੜਾ ਪਲੱਸ 2 ਦੇ ਬੱਚਿਆਂ ਨੂੰ ਆ ਵੀ ਹਾਂਜੀ, ਪਲੱਸ 2 ਦੇ ਵਿੱਚ ਮਿਲਦੀ ਜਾ ਕੇ ਕਿੱਟ ਤਾਂ
ਪਲੱਸ 2 ਵਾਲੇ? ਨਹੀਂ, ਨਹੀਂ, ਜਿਹੜਾ ਬਿਊਟੀ ਪਾਰਲਰ ਦਾ ਇਹ ਕੰਮ ਸਿਖਾਉਂਦੇ ਆ, ਉਹ ਕਿਹੜੀ ਕਲਾਸ ਤੋਂ?
ਉਹ 9ਵੀਂ ਤੋਂ 12ਵੀਂ ਤੱਕ।
ਹਾਂਜੀ, ਤੁਸੀਂ ਪਲੱਸ 2 ਕਹਤਾ, ਇਹ ਥੋੜਾ ਕਨਫਿਊਜ਼ ਹੋ ਜਾਣਾ ਸੀ। ਮਤਲਬ 9ਵੀਂ ਕਲਾਸ ਤੋਂ ਲੈ ਕੇ 12ਵੀਂ ਕਲਾਸ ਦੀਆਂ ਜਿਹੜੀਆਂ ਬੱਚੀਆਂ ਹੈਗੀਆਂ, ਉਹ ਬਿਊਟੀ ਪਾਰਲਰ ਦਾ ਕੰਮ ਸਿੱਖ ਸਕਦੀਆਂ ਹੈਗੀਆਂ।
ਸਾਰੀਆਂ ਸਿੱਖ ਸਕਦੀਆਂ।
ਹਾਂ, ਨਹੀਂ, ਉਹੀ ਮੈਂ,
ਹਾਂਜੀ, ਸਾਡੇ ਕੋਲ ਇੱਥੇ ਸਾਰਾ ਸਮਾਨ ਹੈਗਾ, ਸਰਕਾਰ ਨੇ ਦਿੱਤਾ ਹੈ, ਦੇਖੋ।
ਹਾਂ, ਹਾਂ।
ਤੇ ਹਰ ਸਹੂਲਤ ਹੈ।
ਹਰ ਸਹੂਲਤ ਆ।
ਹਾਂਜੀ, ਹਾਂ।
ਦੇਖੋ ਜੀ, ਆਹ ਦੇਖੋ, ਵਾਕਿਆ ਇਹ ਤਾਂ ਜਿਸ ਤਰ੍ਹਾਂ ਤੁਸੀਂ ਨਾ ਹਵਾਈ ਅੱਡੇ ਤੇ ਚੱਲ ਜਾਓ, ਏਅਰਪੋਰਟ ਤੇ ਚੱਲ ਜਾਓ, ਉਸ ਤਰ੍ਹਾਂ ਦੀਆਂ ਮਤਲਬ ਇੱਥੇ ਜਿਹੜੀਆਂ ਚੇਅਰ ਜਿਹਨੂੰ ਕੁਰਸੀਆਂ ਕਹਿੰਦੇ ਲੱਗੀਆਂ ਹੋਈਆਂ ਆ। ਤੁਸੀਂ ਬਿਊਟੀ ਪਾਰਲਰ ਦਾ ਵਾਕਿਆ ਵੀ ਆ ਤਾਂ ਮੈਂ ਮੇਰੇ ਖਿਆਲ ਦੇ ਵਿੱਚ ਆ, ਜਿੱਥੋਂ ਤੱਕ ਮੈਂ ਸਕੂਲਾਂ ਵਿੱਚ ਗਿਆ, ਸ਼ਾਇਦ ਇਹ ਸਾਹਲੋਂ ਸਕੂਲ ਤੋਂ ਇਲਾਵਾ ਚੰਦ ਸਕੂਲਾਂ ਵਿੱਚ ਹੋਏਗਾ, ਲੇਕਿਨ ਆਮ ਨਹੀਂ ਹੈਗਾ। ਇਹ ਦੇਖੋ ਤੁਸੀਂ, ਇਹ ਲੈਬ ਦੇ ਵਿੱਚ ਇਹ ਕੁਰਸੀਆਂ ਮੇਜ਼ ਲੱਗੇ ਹੋਏ, ਸ਼ੀਸ਼ਾ, ਜਿਸ ਤਰ੍ਹਾਂ ਬਿਊਟੀ ਪਾਰਲਰ ਦੇ ਵਿੱਚ ਹੁੰਦਾ ਆ, ਉਹ ਸਾਰਾ ਹੀ ਜਿਹੜਾ ਆ ਇਹ ਕੰਮ ਜਿਹੜਾ ਆ, ਵਾਕਈ ਦੇਖ ਕੇ ਮਨ ਨੂੰ ਬੜੀ ਖੁਸ਼ੀ ਹੋਈ ਆ ਕਿ ਲੜਕੀਆਂ ਨੂੰ ਜਿਹੜਾ ਆ Government Senior Secondary Smart School ਸਾਹਲੋਂ ਦੇ ਵਿੱਚ ਜਿਹੜਾ ਆ, ਲੜਕੀਆਂ ਜਿਹੜੀਆਂ ਜਦੋਂ ਵੀ ਇਸ ਸਕੂਲ ਟਾਈਮ ਤੋਂ ਨਿਕਲਦੀਆਂ ਹੈਗੀਆਂ ਨੇ, ਉਹ ਵੀ ਛੱਡੋ, ਜਦੋਂ ਇੱਥੋਂ ਘਰ ਨੂੰ ਚਲੇ ਜਾਂਦੀਆਂ ਨੇ, ਉਹ ਜਾ ਕੇ ਥੋੜ੍ਹਾ ਜਿਹਾ ਵਕਤ ਕੱਢ ਕੇ ਜਿਹੜਾ ਆ ਕਿ ਆਪਣੇ ਥੋੜ੍ਹੀ ਬਹੁਤੀ ਜਿਹੜੀ ਆ ਕਿ ਉਹ ਪੈਸੇ ਵੀ ਕਰ ਸਕਦੇ ਹੈਗੇ, ਤਾਂ ਜੋ ਭਵਿੱਖ ਵਿੱਚ ਉਹਨਾਂ ਨੂੰ ਦਿੱਕਤ ਜਿਹੜੀ ਆ ਨਾ ਆਵੇ। ਨੌਵੀਂ ਕਲਾਸ ਤੋਂ ਇਹ ਸ਼ੁਰੂ ਹੁੰਦਾ ਹੈਗਾ। ਹੋਰ ਕੋਈ ਖਾਸ ਕੁਝ ਕਹਿਣਾ ਚਾਹੋ?
ਹਾਂਜੀ ਸਰ, ਬੱਚੇ ਆਪਣੇ ਜਿਹੜੇ ਆ ਵਿਦਿਆਰਥਣਾਂ ਖਾਸ ਕਰਕੇ, ਉਹ ਆਪਣੇ ਪੈਰਾਂ ਤੇ ਖੜ੍ਹੀਆਂ ਹੋ ਸਕਦੀਆਂ ਆ ਅੱਗੇ ਆਪਣੇ ਇਸ ਕੰਮ ਨੂੰ ਚਲਾ ਕੇ, ਕਿਉਂਕਿ 3 ਸਾਲ ਦਾ ਉਹਨਾਂ ਦਾ ਲਗਾਤਾਰ ਐਕਸਪੀਰੀਅੰਸ ਹੋ ਜਾਂਦਾ ਆ ਤੇ ਉਹ ਕੰਮ ਕਰਨ ਦੇ ਏਬਲ ਹੋ ਜਾਂਦੀਆਂ ਆ। ਅੱਛਾ। ਬਿਊਟੀ ਦਾ, ਹਾਂਜੀ ਹਾਂ।
ਨਹੀਂ, ਤੁਸੀਂ ਦੇਖੋ ਮੈਡਮ, ਇਹ ਤਾਂ ਕਹਿ ਦਿੱਤਾ, ਹਾਂਜੀ, ਕਿ ਬਿਊਟੀ ਪਾਰਲਰ ਦਾ ਅਸੀਂ ਕੰਮ ਸਿਖਾਲ ਦਿੱਤਾ, ਹਾਂਜੀ, ਪਰ ਉਹ ਬਿਊਟੀ ਪਾਰਲਰ ਦੇ ਕੰਮ ਨੂੰ ਕਰਨਗੇ ਕੀ? ਵੈਸੇ ਮੇਰਾ ਮਾਈਂਡ ਨਾ ਕਰਿਓ ਗੱਲ ਨਾਲ।
ਠੀਕ ਹੈ, ਹਾਂਜੀ।
ਜੇ ਉਹਨਾਂ ਦੇ ਕੋਲ ਕੋਈ ਅਧਿਕਾਰਤ ਤੌਰ ਦੇ ਉੱਪਰ, ਹਾਂਜੀ, ਸਰਟੀਫਿਕੇਟ ਹੀ ਨਹੀਂ ਹੋਊਗਾ ਤਾਂ ਬਿਊਟੀ ਪਾਰਲਰ ਦਾ ਤੁਹਾਡੇ ਦੇ ਸਕੂਲ 'ਚ ਸਿੱਖਣ ਦਾ ਕੀ ਫਾਇਦਾ? ਉਹਦੇ ਬਾਰੇ ਦੱਸੋ।
ਸਰ, ਇਹ ਅਧਿਕਾਰਿਤ ਜਿਹੜਾ ਆ ਉਹ ਤੌਰ ਤੇ ਹੀ ਆ, ਸਰਟੀਫਿਕੇਟ ਵੀ ਹੁੰਦਾ ਤੇ ਇਹ ਪੂਰਾ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਉਹਨਾਂ ਦੇ DMC ਤੇ ਵੀ ਛਪ ਕੇ
ਨਹੀਂ, ਸਰਟੀਫਿਕੇਟ ਵੀ ਦੇਵੋਗੇ? ਲਓ ਜੀ, ਇਹ ਜਿਹੜੀ ਮੇਰੀ ਦਿਮਾਗ ਦੇ ਵਿੱਚ ਸਵਾਲ ਸੀ, ਤੁਹਾਨੂੰ ਪਤਾ ਮੈਂ ਪੁੱਛਦਾ ਨਹੀਂ, ਮੈਂ ਸਿੱਧੇ ਸਵਾਲ ਕਰਦਾ ਹੁੰਦਾ। ਸਰਟੀਫਿਕੇਟ ਤੁਹਾਨੂੰ ਮਿਲਣਾ, ਉਹ ਭਵਿੱਖ ਵਿੱਚ ਬੜਾ ਕਾਮਯਾਬ ਆਏਗਾ, ਹਾਂਜੀ, ਔਰ ਵੈਲਿਡ ਹੋਏਗਾ।
ਹਾਂਜੀ, ਵੈਲਿਡ।
ਆਹ ਦੇਖ ਸਕਦੇ ਆ ਸਰਕਾਰੀ ਪ੍ਰਾਇਮਰੀ ਸਕੂਲ ਜਿਹੜਾ ਆ ਇੱਥੇ ਦਾ, ਉੱਥੇ ਮਿਡ ਡੇ ਦਾ ਜਿਹੜਾ ਆ ਉਹ ਵੀ ਸਾਫ਼ ਸੁਥਰਾ ਜਿਹੜਾ ਖਾਣਾ ਦਿੱਤਾ ਜਾਂਦਾ ਹੈਗਾ ਆ। ਦੇਖੋ, ਕਤਾਰ ਦੇ ਵਿੱਚ ਬੱਚੇ ਲੱਗੇ ਹੋਏ ਨੇ। ਬਿਲਕੁਲ ਜਿਹੜਾ ਮਿਡ ਡੇ ਦਾ ਜਿਹੜਾ ਖਾਣਾ ਹੈਗਾ, ਉਹ ਬਿਲਕੁਲ ਸਾਫ਼ ਸੁਥਰਾ ਮਿਲਦਾ ਹੈ, ਜਿਹੜੇ ਛੋਟੇ ਬੱਚੇ ਇਸ ਸਰਕਾਰੀ ਸਕੂਲ ਦੇ ਵਿੱਚ ਪੜ੍ਹਦੇ ਨੇ। ਸੋ ਸਾਡੀ ਬੇਨਤੀ ਆ ਸਾਰਿਆਂ ਨੂੰ, ਸਾਹਲੋਂ ਸਕੂਲ ਦੇ ਵਿੱਚ ਇੱਕ ਵਾਰ ਆਓ, ਤੁਹਾਨੂੰ ਮਾਹੌਲ ਦੇਖੋ ਕਿਸ ਤਰ੍ਹਾਂ ਦਾ ਮਿਲੇਗਾ। ਤੁਸੀਂ ਆਪਣੇ ਆਪ ਹੀ ਆਪਣੇ ਬੱਚਿਆਂ ਦੀ ਐਡਮਿਸ਼ਨ ਇੱਥੇ ਕਰਾਓਗੇ। ਛੋਟੇ ਬੱਚਿਆਂ ਦੀ ਵੀ ਐਡਮਿਸ਼ਨ ਕਰਾਓ ਔਰ ਇੱਥੇ ਦਾ ਮਾਹੌਲ, ਹਰ ਤਰ੍ਹਾਂ ਦਾ ਜਿਹੜਾ ਇੱਥੇ ਸਹੂਲਤ ਹੈਗੀ ਆ, ਉਹ ਮਿਲਦੀ ਹੈਗੀ ਆ। ਤੁਸੀਂ ਇੱਥੇ ਪ੍ਰਿੰਸੀਪਲ ਸਾਹਿਬ ਨਾਲ, ਮੈਡਮ ਨਾਲ ਗੱਲ ਕਰ ਸਕਦੇ ਹੈਗੇ ਆ। ਮੈਂ ਤੇ ਸਕੂਲ ਦੇ ਵਿੱਚ ਆਇਆ, ਅਚਾਨਕ ਆਇਆ ਆ ਔਰ ਸਾਨੂੰ ਬੜਾ ਵਧੀਆ ਇੱਥੇ ਦਾ ਮਾਹੌਲ ਲੱਗਾ ਔਰ ਟ੍ਰੈਫਿਕ ਜਿਹੜੀ ਹੈਗੀ ਆ ਇੱਥੇ ਬਿਲਕੁਲ ਵੀ ਨਹੀਂ ਹੈਗੀ, ਕਿਉਂਕਿ ਇਹ ਪਿੰਡ ਦੇ ਅੰਦਰ ਸਕੂਲ ਹੈਗਾ। ਕਈ ਸਕੂਲ ਜਿਹੜੇ ਮੇਨ ਰੋਡਾਂ ਦੇ ਉੱਪਰ ਹੁੰਦੇ ਆ, ਥੋੜ੍ਹਾ ਜਿਹਾ ਉਹ ਪ੍ਰੋਬਲਮ ਕਈ ਵਾਰ ਆਉਂਦੀ ਹੈਗੀ ਆ। ਸੋ Nawanshahr Doaba ਯੂਟਿਊਬ ਚੈਨਲ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰੇਗਾ ਕਿ ਤੁਸੀਂ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਸਾਹਲੋਂ ਦੇ ਵਿੱਚ ਆਓ ਔਰ ਆਪਣੇ ਬੱਚਿਆਂ ਨੂੰ ਇੱਥੇ ਪੜ੍ਹਾਓ ਔਰ ਹਰ ਤਰ੍ਹਾਂ ਦਾ ਇੱਥੇ ਕੋਰਸ ਪਾਓ, ਬਿਨਾਂ ਕੋਈ ਪੈਸਾ, ਮਤਲਬ ਕੋਈ ਫੀਸਾਂ ਨਹੀਂ ਰੱਖੀਆਂ ਹੋਈਆਂ ਔਰ ਨਾਲ ਦੀ ਨਾਲ ਰੁਜ਼ਗਾਰ ਆਪਣੀਆਂ ਬੱਚਿਆਂ ਨੂੰ ਦਿਓ, ਇੱਥੇ ਮਿਲ ਜਾਣਾ ਹੈਗਾ ਆ। ਔਰ ਉਹ ਆਪਣੇ ਬਿਊਟੀ ਪਾਰਲਰ ਦਾ ਘਰ ਜਾ ਕੇ ਲੜਕੀਆਂ ਵੀ ਕੰਮ ਕਰ ਸਕਦੀਆਂ ਹੈਗੀਆਂ ਆ ਤੇ ਜਿਹੜੀ ਬੱਚੀਆਂ ਹੈਗੀਆਂ ਇੱਥੇ ਕੰਮ ਜਿਹੜਾ ਸਿੱਖ ਕੇ ਨਾਲ ਦੀ ਨਾਲ ਪੜ੍ਹਾਈ ਕਰਨ ਤੇ ਨਾਲ ਦੀ ਨਾਲ ਉਹ ਜਿਹੜੇ ਬੱਚੇ ਹੈਗੇ ਆ ਆਪਣੇ ਘਰ ਦੇ ਵਿੱਚ ਜਾ ਕੇ ਆਪਣਾ ਰੋਜੀ ਰੋਟੀ ਦਾ ਵੀ ਅੱਗੇ ਬਾਰੇ ਜਿਹੜਾ ਹੈਗਾ ਉਹ ਕੰਮ ਕਰ ਸਕਦੇ ਆ। ਸੋ ਇਸ ਸਕੂਲ ਦੇ ਵਿੱਚ ਆਪਣੇ ਬੱਚਿਆਂ ਦੀ ਐਡਮਿਸ਼ਨ ਜ਼ਰੂਰ ਕਰਾਓ।